ਜੇ ਗੁਰੂ ਸਾਹਿਬ ਜੀ ਨੇ ਦਸਵੰਧ ਦਾ ਸਿਧਾਂਤ ਦਿੱਤਾ ਤੇ ਤਾਂ ਸੇਵਾ ਹੋ ਰਹੀ ਹੈ, ਕਿਸੇ ਬੰਦੇ ਦੇ ਕਹੇ ਤੇ ਸੇਵਾ ਨਹੀਂ ਹੋ ਰਹੀ। ਆਲੇ ਦੁਆਲੇ ਗੁਆਂਢੀਆਂ ਨੇ ਇਹ ਤੱਕ ਕਹਿ ਦਿੱਤਾ ਸੀਗਾ ਕਿ ਤੁਸੀਂ ਘਰ ਦੇ ਸੱਤ ਜੀ ਇਸ ਕਮਰੇ ਦੇ ਥੱਲੇ ਸੌਂ ਜਾਂਦੇ ਹੋ, ਇਹ ਕੁਛ ਨਹੀਂ ਪਤਾ ਕਦੋਂ ਡਿੱਗ ਪੈਣਾ। ਭਾਈ ਸਾਹਿਬ ਜੀ, ਲੈ ਲਓ ਤੁਸੀਂ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਅੱਜ ਮੈਂ ਉਸੇ ਗੁਰਸਿੱਖ ਪਰਿਵਾਰ ਦੇ ਘਰ ਖਲੋਤਾ ਆ ਜਿਨ੍ਹਾਂ ਦੀ ਥੋੜੇ ਸਮੇਂ ਪਹਿਲਾਂ ਵੀਡੀਓ ਪਾਈ ਸੀ ਤੇ ਜਿਨ੍ਹਾਂ ਨੂੰ ਆਲੇ ਦੁਆਲੇ ਗੁਆਂਢੀਆਂ ਨੇ ਇਹ ਤੱਕ ਕਹਿ ਦਿੱਤਾ ਸੀਗਾ ਕਿ ਤੁਸੀਂ ਘਰ ਦੇ ਸੱਤ ਜੀ ਇਸ ਕਮਰੇ ਦੇ ਥੱਲੇ ਸੌਂ ਜਾਂਦੇ ਹੋ, ਇਹ ਕੁਛ ਨਹੀਂ ਪਤਾ ਕਦੋਂ ਡਿੱਗ ਪੈਣਾ, ਇਸ ਕਰਕੇ ਇੱਥੇ ਤੁਸੀਂ ਨਾ ਰਹੋ। ਤੇ ਉਸ ਗੁਰਸਿੱਖ ਵੀਰ ਨੇ ਮੈਨੂੰ ਇਹ ਗੱਲ ਕੀਤੀ ਵੀ ਭਾਜੀ ਤੁਸੀਂ ਇਹ ਅੱਜ ਪਾ ਦਿੱਤਾ ਹੈ, ਇਹ ਮੇਰੇ ਕੋਲ ਨਹੀਂ ਕਦੀ ਪੈਣਾ। ਤੇ ਇਹ ਸਾਰਾ ਕੁਝ ਸੰਗਤ ਦੇ ਸਹਿਯੋਗ ਦੇ ਨਾਲ ਹੋਇਆ ਆ। ਤੇ ਮੈਂ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਤੁਹਾਨੂੰ ਬੇਨਤੀ ਕਰੀਏ ਤੁਸੀਂ ਉਸ ਬੇਨਤੀ ਨੂੰ ਪ੍ਰਵਾਨ ਕਰਦੇ ਹੋ, ਔਰ ਜਦੋਂ ਵੀ ਜਿੰਨੀ ਕੁ ਸੇਵਾ ਦੀ ਲੋੜ ਹੁੰਦੀ ਆ, ਸਾਰੀ ਸੇਵਾ ਤੁਹਾਨੂੰ ਪਤਾ ਹੀ ਆ ਵੀ ਇਸ ਤਰੀਕੇ ਨਾਲ ਪਾਰਦਰਸ਼ਤਾ ਨਾਲ ਕੀਤੀ ਜਾਂਦੀ ਆ ਵੀ ਵਿੱਚੋਂ ਕੋਈ ਰੁਪਈਆ ਮੈਂ ਨਹੀਂ ਰੱਖਦਾ, ਸਾਰਾ ਪਰਿਵਾਰ ਕੋ ਇਕੱਲੇ ਇਕੱਲੇ ਕੋ, ਪਹਿਲੀ ਗੱਲ ਤੇ ਜਾਂਦਾ ਹੀ ਸਾਰਾ ਪਰਿਵਾਰ ਦੇ ਅਕਾਊਂਟ 'ਚ ਆ, ਤੇ ਜਿਹੜਾ ਆ ਉਹਦੇ ਵਿੱਚੋਂ ਆਪਣੇ ਕੋਲ ਕੁਝ ਨਹੀਂ ਰੱਖਿਆ ਜਾਂਦਾ। ਤੇ ਬੜੀ ਖੁਸ਼ੀ ਹੋਈ। ਔਰ ਇਸ ਪਰਿਵਾਰ ਲਈ ਮੈਂ ਦਵਾਂਗਾ, ਮੈਨੂੰ ਬਹੁਤ ਸਾਰੇ ਦੂਸਰੇ ਧਰਮਾਂ ਵਾਲਿਆਂ ਦੇ ਵੀ ਫੋਨ ਆਏ ਵੀ ਤੁਸੀਂ ਜਿਹੜਾ ਆ ਉਹ ਸਾਡਾ ਜਿਹੜਾ ਇੱਥੇ ਸਾਡੀ ਸੇਵਾ ਲਵਾ ਦਿਓ। ਪਰ ਮੈਂ ਉਹਨਾਂ ਨੂੰ ਇੱਕੋ ਗੱਲ ਕੀਤੀ ਵੀ ਮੈਨੂੰ ਪਤਾ ਤੁਸੀਂ ਜਿਹੜਾ ਆ ਜੇ ਤੁਸੀਂ ਅਗਲੇ ਬੰਦੇ ਨੂੰ ਧਰਮ ਪਰਿਵਰਤਨ ਕਰਨ ਲਈ ਨਹੀਂ ਕਹੋਗੇ ਤੇ ਫੇਰ ਤੇ ਸੇਵਾ ਲਵਾਈ ਜਾ ਸਕਦੀ ਆ, ਪਰ ਉੱਥੇ ਹੀ ਉਹ ਚੁੱਪ ਕਰ ਜਾਂਦੇ ਤੇ ਫੋਨ ਕੱਟ ਦਿੰਦੇ ਸੀਗੇ। ਇਹ ਸੰਗਤ ਜੀ ਆਪਾਂ ਹੀ ਗੁਰੂ ਸਾਹਿਬ ਨੇ ਸਾਡੀ ਡਿਊਟੀ ਲਾਈ ਆ ਵੀ ਆਪਾਂ ਆਪਣਿਆਂ ਦੀ ਬਾਂਹ ਫੜਨੀ ਆ ਪਹਿਲ ਦੇ ਆਧਾਰ ਤੇ, ਤੇ ਸਾਰਿਆਂ ਨੇ ਰਲ ਮਿਲ ਕੇ ਚੱਲਣਾ। ਗੁਰੂ ਸਾਹਿਬ ਜੀ ਦਾ ਸਿਧਾਂਤ ਹੈ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਈ। ਅਸੀਂ ਰਲ ਮਿਲ ਕੇ ਅੱਜ ਕਿਸੇ ਨੂੰ ਲੋੜ ਆ ਅਸੀਂ ਉਹਨਾਂ ਦਾ ਬਾਂਹ ਫੜਦੇ ਆ, ਕੱਲ ਨੂੰ ਸਾਨੂੰ ਲੋੜ ਪਈ ਤੇ ਉਹ ਵੀ ਸਾਡੀ ਬਾਂਹ ਫੜਨਗੇ। ਸੋ ਇਹੋ ਗੁਰੂ ਸਾਹਿਬ ਜੀ ਨੇ ਸਿਧਾਂਤ ਦਿੱਤਾ ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਆਹ ਵੀਡੀਓ ਬਣਾਉਣ ਦੀ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ। ਔਰ ਸਭ ਉਦੋਂ ਵੀ ਖੁਸ਼ੀ ਹੁੰਦੀ ਹੈ ਵੀ ਜਦੋਂ ਉਸੇ ਵੇਲੇ ਹੀ ਆਪ ਜੀ ਦੀ ਸੇਵਾ ਦੇ ਨਾਲ ਘਰ ਦਾ ਕੰਮ ਸ਼ੁਰੂ ਹੋ ਜਾਂਦਾ ਆ। ਤੇ ਇਹ ਪਰਿਵਾਰ ਨੂੰ ਸੇਵਾ ਕਰਾਈ ਸੀਗੀ, ਵੀਡੀਓ ਵੀ 15 ਕੁ ਦਿਨ ਪਹਿਲਾਂ ਆਪ ਜੀ ਨੂੰ ਬੇਨਤੀ ਕੀਤੀ ਸੀ ਤੇ ਆਪ ਜੀ ਨੇ ਇਹ ਜਿਹੜਾ ਆ ਸੇਵਾ ਭੇਜੀ ਪਰਿਵਾਰ ਨੂੰ ਤੇ ਕੰਮ ਵੀ ਪਰਿਵਾਰ ਨੇ ਆ ਕਮਰਾ ਸ਼ੁਰੂ ਵੀ ਕਰ ਦਿੱਤਾ ਆ ਪਾਉਣਾ। ਸੋ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ ਬੜੀ ਖੁਸ਼ੀ ਹੁੰਦੀ ਆ ਉਹਨਾਂ ਦੇ ਨਾਮ ਲੈਣ ਲੱਗਿਆ, ਜਦ ਕਿ ਵੀਰ ਤੇ ਮਨਾ ਕਰਦੇ ਨੇ, ਪਰ ਮੇਰੀ ਬੇਨਤੀ ਆ ਕਿ ਆਪ ਜੀ ਪਰਿਵਾਰ ਸਾਰਾ ਇਸ ਵਕਤ ਮੇਰੇ ਲਾਗੇ ਖਲੋਤਾ ਆ, ਫੋਨ ਵੀ ਪਰਿਵਾਰਕ ਮੈਂਬਰ ਕੋ ਆ, ਹੋਰ ਵੀ ਵੀਰ ਆ, ਮਿਸਤਰੀ ਵੀਰ ਲਾਗੇ ਖਲੋਤੇ ਨੇ। ਸੋ ਬੜਾ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸੇਵਾ ਭੇਜੀ, ਉਹਨਾਂ ਦੇ ਨਾਮ ਜ਼ਰੂਰ ਬੋਲਣੇ ਆ ਔਰ ਕਿੰਨੀ ਸੇਵਾ ਭੇਜੀ ਸਾਰਿਆਂ ਨੂੰ ਵੀਰਾਂ ਨੂੰ ਪਤਾ ਲੱਗੇ ਪਾਰਦਰਸ਼ਤਾ ਤਰੀਕੇ ਨਾਲ। ਮੈਂ ਸ਼ਾਇਦ ਇਹ ਪਾਰਦਰਸ਼ਤਾ ਨਾਲ ਸਾਰਾ ਕੁਝ ਦੱਸਦਾ ਆ, ਤਾਂ ਹੀ ਤੁਸੀਂ ਸਾਰੇ ਇੰਨਾ ਸਾਥ ਦਿੰਦੇ ਕਿ ਮੇਰੇ ਇਕੱਲੇ ਦੇ ਕਹਿਣ ਤੇ ਜਿਹੜੀ ਇੰਨੀ ਵੱਡੀ ਸੇਵਾ ਜਿਹੜੀ ਕਰਵਾ ਦਿੰਦੇ ਆ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਆ। ਸੋ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ, ਇਹ ਚੋਂ ਕੁਝ ਵੀਰਾਂ ਨੇ ਜਿਨ੍ਹਾਂ ਨੇ ਮੈਨੂੰ ਸੇਵਾ ਭੇਜੀ, ਮੈਂ ਪਹਿਲਾਂ ਤੇ ਇਹੋ ਹੀ ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੇਰੇ ਅਕਾਊਂਟ ਵਿੱਚ ਕੋਈ ਵੀ ਸੇਵਾ ਨਾ ਆਵੇ, ਪਰ ਕਈ ਵੀਰਾਂ ਕੋ ਜਿਸ ਤਰ੍ਹਾਂ ਮੇਰਾ ਨੰਬਰ ਹੁੰਦਾ ਉਹ 'ਚ ਭੇਜ ਦਿੰਦੇ ਨੇ, ਉਹ ਵੀ ਸੇਵਾ ਪਰਿਵਾਰ ਨੂੰ ਹੈਂਡਓਵਰ ਹੁਣੇ ਕੀਤੀ ਜਾਏਗੀ ਤੁਹਾਡੇ ਸਾਰਿਆਂ ਸਾਹਮਣੇ।
ਸੋ ਜਿਹੜੇ ਜਿਹੜੇ ਵੀਰਾਂ ਨੇ ਥੋੜੀ ਜਿਹੀ ਸੇਵਾ ਕੈਸ਼ 'ਚ ਵੀ ਆਈ ਆ, ਉਹ ਮੈਂ ਜ਼ਰੂਰ ਦੱਸਾਂਗਾ ਕਿ ਆਹ ਵੀਰਾਂ ਦੀ ਕੈਸ਼ 'ਚ ਆ ਤੇ ਇਹ ਹੈਂਡਓਵਰ ਕਰਨੀ ਪਰਿਵਾਰ ਨੂੰ। ਬਾਕੀ ਸਾਰੇ ਵੀਰਾਂ ਨੇ ਜਿਹੜੀ ਸੇਵਾ ਭੇਜੀ ਹੈ ਪਰਿਵਾਰ ਦਾ, ਰਾਜਵੀਰ ਕੌਰ ਨਾਮ ਹੀ ਭੈਣ ਦਾ, ਪਰਿਵਾਰਕ ਮੈਂਬਰ ਦਾ, ਜਿਨ੍ਹਾਂ ਦੇ ਅਕਾਊਂਟ 'ਚ ਗਈ ਹੈ। ਸੋ ਸਰਦਾਰ ਪਵਨਦੀਪ ਸਿੰਘ ਯਮੁਨਾ ਨਗਰ ਤੋਂ 2000 ਰੁਪਿਆ ਇਹ ਕੈਸ਼ ਆਈ ਹੈ। ਸਰਦਾਰ ਸਿਮਰਜੀਤ ਸਿੰਘ ਜੀ ਅੰਮ੍ਰਿਤਸਰ ਤੋਂ 3000, ਸਰਦਾਰ ਜੋਤ ਸਿੱਧੂਵਾਲ ਵੀਰ ਲੁਧਿਆਣੇ ਤੋਂ 501, ਸਰਦਾਰ ਕੰਵਰਦੀਪ ਸਿੰਘ ਕੈਨੇਡਾ ਤੋਂ 6500, ਸਰਦਾਰ ਜਸਪਾਲ ਸਿੰਘ ਕੈਨੇਡਾ ਤੋਂ 600, ਸਰਦਾਰ ਹਰਲੀਨ ਸਿੰਘ USA ਤੋਂ 6035 ਰੁਪਏ 84 ਪੈਸੇ, ਵੀਰ ਚਮਕੌਰ ਸਿੰਘ ਕੈਨੇਡਾ ਤੋਂ 3000, ਸਰਦਾਰ ਗੁਰਜੋਤ ਸਿੰਘ ਅੰਮ੍ਰਿਤਸਰ ਤੋਂ 6000, ਸਰਦਾਰ ਗੁਰਕਰਨ ਸਿੰਘ ਜਗਰਾਉਂ ਤੋਂ 1000, ਸਰਦਾਰ ਪ੍ਰਭਜੋਤ ਸਿੰਘ ਕੈਨੇਡਾ ਤੋਂ 7200, ਸਰਦਾਰ ਗਗਨਦੀਪ ਸਿੰਘ ਅੰਬਾਲਾ ਤੋਂ 1000, ਸਰਦਾਰ ਚਰਨਜੀਤ ਸਿੰਘ ਆਸਟ੍ਰੇਲੀਆ ਤੋਂ 5000, ਸਰਦਾਰ ਸੁਖਵਿੰਦਰ ਸਿੰਘ ਜੀ ਆਰਮੀ ਵਾਲੇ ਨੇ ਵੀਰ ਜੀ ਇਹ 500, ਸਰਦਾਰ ਅਰਵਿੰਦਰ ਸਿੰਘ ਜੀ ਅੰਮ੍ਰਿਤਸਰ ਤੋਂ 1500, ਸਰਦਾਰ ਹਰਕੀਰਤ ਸਿੰਘ ਜੀ ਨਿਊਜ਼ੀਲੈਂਡ ਤੋਂ 5000, ਇਹ ਵੀਰ ਦੀ ਅਜੇ ਸੇਵਾ ਥੋੜੇ ਸਮੇਂ ਤੱਕ ਪਹੁੰਚ ਜਾਏਗੀ, ਆਈ ਨਹੀਂ ਆ। ਸਰਦਾਰ ਹਰਮਨਪ੍ਰੀਤ ਸਿੰਘ ਕੈਨੇਡਾ ਤੋਂ 6030 ਰੁਪਏ, ਸਰਦਾਰ ਸੰਦੀਪ ਸਿੰਘ ਜੀ ਬੈਂਗਲੌਰ ਤੋਂ 2000 ਕੈਸ਼ ਜਿਹੜੀ ਸੇਵਾ ਮੈਨੂੰ ਆਈ। ਸਿੰਗਾਪੁਰ ਵਾਲੇ ਵੀਰ 2000, ਵੀਰ ਲਵਲੀ ਆ ਜਲੰਧਰ ਤੋਂ 3000, ਸਰਦਾਰ ਮਨਮੀਤ ਸਿੰਘ ਲੁਧਿਆਣੇ ਤੋਂ 5000, ਇਹ ਸੇਵਾ ਵੀ ਮੈਨੂੰ ਆਈ। ਸਰਦਾਰ ਕਾਰਜ ਸਿੰਘ ਮੋਗਾ ਤੋਂ 4000, ਸਰਦਾਰ ਰੁਪਿੰਦਰ ਸਿੰਘ ਜਲੰਧਰ ਤੋਂ 2000, ਸਰਦਾਰ ਜਗਦੀਪ ਸਿੰਘ ਜਲੰਧਰ ਤੋਂ 1100, ਇਹ ਸੇਵਾ ਵੀ ਮੈਨੂੰ ਆਈ। ਸਰਦਾਰ ਤਜਿੰਦਰ ਸਿੰਘ ਜਲੰਧਰ ਤੋਂ 500, ਭੈਣ ਨੇਹਾ ਮੋਹਾਲੀ ਤੋਂ 5000, ਸਰਦਾਰ ਜਸਵਿੰਦਰ ਸਿੰਘ ਨਿਊਜ਼ੀਲੈਂਡ ਤੋਂ 5000, ਭੈਣ ਗੁਰਪ੍ਰੀਤ ਕੌਰ ਚੰਡੀਗੜ੍ਹ ਤੋਂ 2700, ਇਹ ਸੇਵਾ ਮੈਨੂੰ ਆਈ। ਸਰਦਾਰ ਗੁਰਿੰਦਰ ਸਿੰਘ ਜੀ ਯੂਕੇ ਤੋਂ 5410 ਰੁਪਏ। ਯੂਰਪ ਵਾਲਾ ਵੀਰ ਆ ਇੱਕ 11,000, ਸਰਦਾਰ ਵਰਿੰਦਰ ਸਿੰਘ ਲੁਧਿਆਣੇ ਤੋਂ 5000, ਮਾਫ ਕਰਨਾ, ਸਰਦਾਰ ਵਰਿੰਦਰ ਸਿੰਘ ਲੁਧਿਆਣੇ ਤੋਂ 500, ਸਰਦਾਰ ਮਨਜੀਤ ਸਿੰਘ ਮੋਹਾਲੀ ਤੋਂ 400 ਤੇ ਭੈਣ ਹਰਮਨਪ੍ਰੀਤ ਕੌਰ ਅੰਮ੍ਰਿਤਸਰ ਤੋਂ 5000। ਸੋ ਇਹ ਸਾਰੀ ਸੇਵਾ ਮਿਲਾ ਕੇ 1,14,476 ਰੁਪਏ ਤੇ 84 ਪੈਸੇ ਦੀ ਸੇਵਾ ਪਰਿਵਾਰ ਕੋਲ ਪਹੁੰਚੀ ਆ, ਜਿਹਦੇ ਨਾਲ ਇਹ ਸਾਰਾ ਕਮਰਾ ਜਿਹੜਾ ਆ ਕੰਪਲੀਟ ਹੋਣਾ ਆ। ਗੁਰੂ ਸਾਹਿਬ ਮਿਹਰ ਕਰਨ, ਬੜੀ ਸਾਰਿਆਂ ਨੇ ਮਿਲ ਕੇ ਜਿਹੜੀ ਇਹ ਸੇਵਾ ਕੀਤੀ। ਮੈਂ ਤਹਿ ਦਿਲ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਸੇਵਾ ਲੈਂਦੇ ਰਹਿਣ, ਇਸੇ ਤਰ੍ਹਾਂ ਹੀ ਮੈਂ ਜਿਹੜਾ ਪਾਰਦਰਸ਼ਤਾ ਨਾਲ ਸੇਵਾ ਕਰਦਾ ਰਹਾਂ ਜਿਵੇਂ ਗੁਰੂ ਸਾਹਿਬ ਕਰਵਾਉਂਦੇ ਨੇ। ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਆਪਣਿਆਂ ਦੀ ਬਾਂਹ ਫੜਦੇ ਹਾਂ। ਤੇ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਹੜੇ ਵੀਰ ਸਦਾ ਹੀ ਨਾਲ ਜੁੜ ਕੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰ ਨੂੰ। ਮੈਂ ਮੁਬਾਰਕਾਂ ਵੀ ਦਿੰਦਾ ਵੀ ਚਲੋ ਗੁਰੂ ਸਾਹਿਬ ਨੇ ਇਹ ਕਮਰੇ ਦੀ ਦਾਤ ਬਖਸ਼ੀ ਆ ਤੇ ਗੁਰੂ ਸਾਹਿਬ ਨੂੰ ਹਮੇਸ਼ਾ ਯਾਦ ਰੱਖਣਾ। ਇਹ ਸਾਰਾ ਜਿਹੜਾ ਕਾਰਜ ਆ ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਹੋਇਆ ਆ। ਤੇ ਗੁਰੂ ਸਾਹਿਬ ਨੂੰ ਬੱਚਿਆਂ ਨੂੰ ਵੀ ਇਹ ਕਿ ਬੱਚੇ ਬਹੁਤ ਪਹਿਲਾਂ ਹੀ ਇੰਟੈਲੀਜੈਂਟ ਨੇ, ਜਿਵੇਂ ਭਾਈ ਸਾਹਿਬ ਨੇ ਦੱਸਿਆ ਪੜ੍ਹਨ ਵਾਲੇ ਨੇ। ਸੋ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਇਹ ਵੀ ਕਹੀਦਾ ਕਿ ਤੁਸੀਂ ਗੁਰੂ ਘਰ ਨਾਲ ਵੀ ਜੁੜੇ ਰਹਿਣਾ। ਇਹ ਸਾਰੇ ਜਿਹੜੀ ਸੇਵਾ ਆ ਇਹ ਗੁਰੂ ਸਾਹਿਬ ਨੇ ਕੀਤੀ ਆ, ਅਸੀਂ ਕਰਨ ਵਾਲੇ ਕੋਈ ਨਹੀਂ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਿਧਾਂਤ ਬਖਸ਼ਿਆ ਆ ਦਸਵੰਧ ਦਾ।
ਜੇ ਗੁਰੂ ਸਾਹਿਬ ਜੀ ਨੇ ਦਸਵੰਧ ਦਾ ਸਿਧਾਂਤ ਦਿੱਤਾ ਤੇ ਤਾਂ ਸੇਵਾ ਹੋ ਰਹੀ ਹੈ, ਕਿਸੇ ਬੰਦੇ ਦੇ ਕਹੇ ਤੇ ਸੇਵਾ ਨਹੀਂ ਹੋ ਰਹੀ, ਨਾ ਮੇਰੇ ਕਹੇ ਤੇ ਹੋ ਰਹੀ ਹੈ। ਇਹ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਸਿਧਾਂਤ ਬਖਸ਼ਿਆ ਆ, ਜਿਹੜੇ ਵੀਰ ਆਪਣੀ ਕਿਰਤ ਕਮਾਈ ਕਰਦੇ ਨੇ, ਕਿਰਤ ਦੇ ਵਿੱਚ ਉਹ ਦਸਵੰਧ ਕੱਢਦੇ ਨੇ, ਇਹ ਉਹਨਾਂ ਕਰਕੇ ਭਲਾ ਹੋ ਰਿਹਾ ਔਰ ਗੁਰੂ ਸਾਹਿਬ ਇਸੇ ਤਰ੍ਹਾਂ ਹੀ ਭਲਾ ਕਰਵਾਉਂਦੇ ਰਹਿਣਗੇ ਸਦਾ ਹੀ। ਤੇ ਬੱਚਿਆਂ ਨੂੰ ਇਹੋ ਹੀ ਆ ਮੇਰੀ ਬੇਨਤੀ ਵੀ ਸਦਾ ਗੁਰੂ ਸਾਹਿਬ ਦੇ ਨਾਲ ਜੁੜੇ ਰਹਿਣਾ ਆ। ਤੇ ਬੜੀ ਖੁਸ਼ੀ ਹੋਈ ਆ, ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਹੜੇ ਵੀਰਾਂ ਨੇ ਸੇਵਾ ਕੀਤੀ ਆ, ਬਹੁਤ ਬਹੁਤ ਧੰਨਵਾਦ। ਸੋ ਇਹ ਜਿਹੜੀ ਸੇਵਾ, ਜਿਹੜੀ ਕੈਸ਼ ਦੀ ਸੇਵਾ ਮੇਰੇ ਕੋਲ ਆਈ ਸੀਗੀ, ਕੁਝ ਵੀਰਾਂ ਨੇ ਮੈਨੂੰ ਭੇਜੀ ਸੀਗੀ, ਪੂਰੀ ਮਿਲਾ ਕੇ 13,300 ਰੁਪਇਆ ਸੇਵਾ ਬਣਦੀ ਆ, ਉਹ ਮੈਂ ਪਰਿਵਾਰ ਨੂੰ ਇਹ ਹੈਂਡਓਵਰ ਹੁਣੇ ਕਰ ਦੇਣਾ ਆ। ਭਾਈ ਸਾਹਿਬ ਜੀ, ਲੈ ਲਓ ਤੁਸੀਂ ਸੇਵਾ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਹ ਸੇਵਾ ਭੇਜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਗੁਰੂ